ਆਹ ਜੀ ਮੇਰੇ ਪਿੰਡ ਦੀ ਸੜਕ, ਚਾਰੇ ਪਾਸੇ ਰੁੱਖ ਤੇ ਇਸ ਪਾਸੇ ਆਲੂ, ਚਾਰੇ ਪਾਸੇ ਰੁੱਖ ਹੀ ਰੁੱਖ। ਆਹ ਸੂਰਜ ਭਾਜੀ। ਇੱਧਰ ਆਲੂ ਉੱਗ ਪਏ ਨੇ ਤੇ ਇੱਧਰ ਹਜੇ ਉੱਗਣੇ ਬਾਕੀ ਆ। ਮੈਂ ਦੇਖ ਕੇ ਆਇਆ ਆਪਦੀ ਕਣਕ, ਕਣਕ ਉੱਗ ਪਈ ਆ। 2 ਤਰੀਕ ਦੀ ਬੀਜੀ ਸੀ ਤੇ ਉੱਤੋਂ ਪੈ ਗਿਆ ਮੀਂਹ, ਉਹਦੇ ਨਾਲ ਥੋੜ੍ਹੀ ਕਰੰਟ ਹੋਣ ਦਾ ਇਹ ਖਤਰਾ ਸੀਗਾ, ਪਰ ਸੁਹਾਗਾ ਮਾਰਤਾ ਪੋਲਾ ਜਿਹਾ ਤੇ ਵਧੀਆ ਉੱਗ ਪਈ। ਆਹ ਦੂਰੋਂ ਦਿਖਦਾ ਮੇਰਾ ਪਿੰਡ, ਆਹ ਦਿਖਦੀਆਂ ਭੁੱਲਰਾਂ ਦੀਆਂ ਕੋਠੀਆਂ। ਆਹ ਮੇਰੇ ਪਿੰਡ ਦੀ ਸ਼ਾਨ ਟੈਂਕੀ, ਇਹਦੇ ਉੱਤੇ ਵੀ ਚੜ੍ਹਦੇ ਰਹੇ ਨਿੱਕੇ ਹੁੰਦੇ ਉੱਤੇ। ਅੱਜ ਡਰ ਆਉਂਦਾ ਵੀ ਕਿਉਂ ਚੜ੍ਹਦੇ ਰਹੇ, ਕਿੱਡਾ ਰਿਸਕ ਲਿਆ ਸੀ ਪਹਿਲਾਂ, ਪਤਾ ਨਹੀਂ ਕਿਉਂ ਚੜ੍ਹਦੇ ਰਹੇ ਉੱਤੇ। ਚਲੋ। ਸਫੈਦਾ, ਨਿੰਮ, ਅੱਕ, ਆਹ ਪਤਾ ਨਹੀਂ ਕੀ ਯਾਰ, ਬਰਨਾ, ਇਮਲੀ ਨਹੀਂ, ਬਰਨਾ ਹੀ ਆ। ਕਿੰਨੀ ਹਰੀ ਭਰੀ ਸੜਕ, ਟਾਹਲੀਆਂ, ਵਾਹ। ਆਹ ਪਿਆ ਅਚਾਰ। ਇਹ ਘਰ ਕਾਫੀ ਸਾਲਾਂ ਤੋਂ ਅਚਾਰ ਪਾ ਰਹੇ ਨੇ, ਪੱਠੇ ਨਹੀਂ ਬੀਜਦੇ ਹੈ ਤੇ ਪਸ਼ੂ ਵਧੀਆ ਖਾ ਲੈਂਦੇ ਆ।
ਆਹ ਬੀਜੀ ਆਪਣੇ ਡਾਕਟਰ ਸਾਹਿਬ ਨੇ ਕਣਕ, ਕੱਲ੍ਹ ਪਾ ਗਿਆ ਵੱਟਾਂ। ਇੱਧਰ ਆ ਸਾਡੇ ਖੱਬੇ ਪਾਸੇ ਆਲੂ ਹੀ ਆਲੂ। ਸਾਡੇ ਪਿੰਡ ਦੇ ਵਿੱਚ 80% ਆਲੂ ਹੋਊਗਾ, 20% ਕਣਕ ਹੋਊਗੀ ਮਸਾਂ ਹੀ। ਉਹ ਕੀ ਬੈਠਾ ਟੈਂਕੀ ਉੱਤੇ? ਇਹ ਕਿਹੜਾ ਜਾਨਵਰ ਆ ਇਸ ਵਕਤ, ਇਸ ਵਕਤ?
ਆਨੰਦ ਲੈ ਰਹੇ, ਆਨੰਦ ਲੈ ਰਹੇ।
ਹਾਂ ਜੀ, ਆਨੰਦ ਲੈ ਰਹੇ, ਆਨੰਦ। ਸੈਕਟਰੀ ਸਾਹਿਬ ਲੰਘੇ। ਆਨੰਦ। ਆਹ ਪਤਾ ਨਹੀਂ ਸੁਹੰਜਣਾ, ਸੁਹੰਜਣਾ ਹੀ ਲੱਗਦਾ ਮੈਨੂੰ, ਸੁਹੰਜਣਾ ਹੀ ਹੋਣਾ। ਰੁੱਖ ਤਾਂ ਬਹੁਤ ਸੀ, ਪਰ ਜਿਹੜੇ ਗੁੱਜਰ ਆ ਨਾ ਗੁੱਜਰ, ਉਹ ਨੁਕਸਾਨ ਬਹੁਤ ਕਰਦੇ ਆ। 100-100 ਮੱਝ ਲੈ ਆਉਂਦੇ ਆ, ਚਾਰ ਪੰਜ ਜਣੇ ਆਪ ਹੁੰਦੇ ਆ, ਕਿੰਨਾ ਕੁ ਸਾਂਭ ਲੈਣਗੇ ਡੰਗਰ ਨੂੰ? ਜਾਨਵਰ ਤਾਂ ਜਾਨਵਰ ਹੀ ਆ, ਫਿਰ ਉਹ ਖਾ ਜਾਂਦੇ ਰੁੱਖ। ਇੱਥੇ ਪਿੰਡ ਦੀ ਸਮਾਪਤੀ। ਆ ਚੱਲਿਆ ਰਾਮ ਸਿੰਘ ਪੱਠੇ ਪੁੱਠੇ ਲੈਣ, ਕਰ ਲਈ ਗੱਡੀ ਸਟਾਰਟ। ਆ ਜਾ ਰਿਹਾ ਮੰਦਰ ਸਿਉਂ, ਆ ਖੜਾ ਰਾਮ ਸਿਉਂ। ਆ ਖੜਾ ਸਾਡੇ ਪਿੰਡ ਦਾ ਮਿੱਠਾ ਸਿਉਂ ਬੈਠਾ। ਅਲੀਪੁਰ ਰਹਿ ਗਿਆ 1 ਕਿਲੋਮੀਟਰ। ਬਲਿਹਾਰੇ ਜਾਈਏ ਥਾਪੀਆਂ ਵਾਲਿਆਂ ਦੇ, ਕੋਈ ਥਾਂ ਨਹੀਂ ਛੱਡਦੇ। ਕਿਵੇਂ ਲੱਖਾ ਜੀ? ਚੜ੍ਹਦੀ ਕਲਾ, ਵਧੀਆ ਵਧੀਆ। ਆ ਗਿਆ ਪਿੰਡ ਦਾ ਅੱਡਾ ਮੁਸਾਫਰਖਾਨਾ, ਜਿੱਥੇ ਯਾਤਰੀ ਯਾਤਰਾ ਦੇ ਦੌਰਾਨ ਬਹਿੰਦੇ ਆ, ਪਰ ਨਾਂ ਦੇ ਬਹਿੰਦੇ ਆ। ਹੌਲੀ ਹੌਲੀ ਸਾਡੇ ਪਿੰਡ ਦੀਆਂ ਰੂੜੀਆਂ ਥਾਪੀਆਂ ਇਹਦੇ ਵਿੱਚ ਆ ਜਾਣੀਆਂ ਤੇ ਸੋਹਣਾ ਲੱਗੂਗਾ, ਹੈ ਨਾ।
ਇੱਥੇ ਥਾਪੀਆਂ ਕਿੱਡੀਆਂ ਸੋਹਣੀਆਂ ਲੱਗਣੀਆਂ ਉੱਤੇ ਉੱਤੇ। ਵਾਹ, ਵਾਹ, ਵਾਹ। ਵਾਹ ਜੀ ਵਾਹ। ਆਹ ਕੀ ਲਾ ਤਾ ਕਿਸੇ ਨੇ? JR fast food, ਪਿੰਡ ਵਲਟੋਹਾ ਨੇੜੇ ਰਣਜੀਤ ਕਰਿਆਨਾ ਸਟੋਰ। ਬਰਗਰ 30 ਦਾ, ਪੈਟੀ 20 ਦੀ, ਟਿੱਕੀ ਪਲੇਟ 30 ਦੀ। ਸਮਾਂ ਸ਼ਾਮ 3 ਤੋਂ 8:30। ਸੰਪਰਕ ਕਰੋ। ਵਾਹ, ਕਰ ਲਓ ਸੰਪਰਕ ਜੇ ਕਿਸੇ ਨੇ ਕਰਨਾ ਪਿੰਡ ਵਾਲੇ। ਉਹ
ਚੱਲ ਯਾਰ, ਮੈਂ ਤਾਂ ਕਹਿੰਦਾ ਤੁਰ ਕੇ ਜਾਣਾ।
ਇਹ ਆ ਬਾਜ, ਉੱਡਣਾ ਬਾਜ। ਹਾਂ, ਮਹਿ ਸਿੰਘ ਟਾਲ ਲਿਖਿਆ ਤਾਂ ਮੀਆਂ ਸਿੰਘ ਵਾਲਾ ਸੀਗਾ। ਤੇ ਬਹੁਤ ਹੀ ਸਿਆਣੇ ਬੱਚਿਆਂ ਨੇ ਬੜੇ ਪਿਆਰ ਨਾਲ ਸਟਿੱਕਰ ਲਾ ਕੇ ਮਹਿ ਸਿੰਘ ਟਾਲ ਬਣਾ ਤਾ। ਹਾਂ।
ਚੈਨਲ ਕਿਹਦਾ, ਮੀਆਂ ਸਿੰਘ ਵਾਲਾ?
ਲਿਖਿਆ ਤਾਂ ਮੀਆਂ ਸਿੰਘ ਵਾਲਾ ਸੀਗਾ, ਇਹ ਬਣ ਗਿਆ ਮਹਿ ਸਿੰਘ ਟਾਲ। ਅੱਗੇ ਹਿਸਾਬ ਤੋਲ ਵਾਲਾ। ਆਹ ਮੇਰਾ ਘਰ ਤੇ ਸਾਹਮਣੇ ਪਾਰਕ, ਯਾਨੀ ਕਿ ਥਾਪੀਆਂ ਦਾ ਪਾਰਕ, ਥਾਪੀਆਂ ਥੂਪੀਆਂ ਰੱਖਣ ਵਾਸਤੇ। ਤੇ ਆਹ ਆਪਣਾ ਘਰ।